ਆਹ ਮੇਰੇ ਬਚਪਨ ਦੇ ਯਾਰ ਬੇਲੀ, ਚਾਹੇ ਲੰਗੋਟੀਏ ਯਾਰ ਬੇਲੀ ਕਹਿ ਲਓ। ਜਦੋਂ ਸਾਡੇ ਤੇ ਬਚਪਨ ਸੀ, ਉਦੋਂ ਅਸੀਂ ਇੱਕੋ ਰੰਗ ਦੇ ਪਟਕੇ ਬੰਨ੍ਹਦੇ ਸੀਗੇ, ਕਿਸੇ ਵੀ ਪ੍ਰੋਗਰਾਮ ਤੇ ਜਾਣਾ ਹੁੰਦਾ ਸੀਗਾ ਤਾਂ। ਫਿਰ ਅਸੀਂ ਥੋੜ੍ਹੇ ਜਿਹੇ ਵੱਡੇ ਹੋਏ, ਫਿਰ ਅਸੀਂ ਇੱਕੋ ਰੰਗ ਦੀਆਂ ਪੱਗਾਂ ਬੰਨ੍ਹਣ ਲੱਗ ਗਏ ਤੇ ਸਾਡੇ ਤੋਂ ਬਚਪਨ ਢਲਦਾ ਗਿਆ, ਜਵਾਨੀ ਚੜ੍ਹਦੀ ਗਈ, ਸਮਾਂ ਲੰਘਦਾ ਗਿਆ, ਸਾਡੀ ਯਾਰੀ ਦੋਸਤੀ ਗੂੜ੍ਹੀ ਹੁੰਦੀ ਗਈ। ਦੁੱਖ ਦੇ ਸੁੱਖ ਦੇ ਅਸੀਂ ਯਾਰਾਂ ਦੋਸਤਾਂ ਦੇ ਨਾਲ ਖੜ੍ਹਦੇ ਰਹੇ ਹਾਂ ਤੇ ਖੜ੍ਹਦੇ ਰਹਾਂਗੇ। ਮਹਾਰਾਜ ਸਾਡੀ ਯਾਰੀ ਦੋਸਤੀ ਚੜ੍ਹਦੀ ਕਲਾ 'ਚ ਰੱਖੇ। ਹੁਣ ਅਸੀਂ ਕਈ ਸਾਲਾਂ ਬਾਅਦ ਮਿਲੇ ਹਾਂ ਆਪਦੇ ਯਾਰਾਂ ਬੇਲੀਆਂ ਨੂੰ, ਕਿਉਂਕਿ ਯਾਰ ਬੇਲੀ ਮੇਰੇ ਵਿਦੇਸ਼ਾਂ 'ਚ ਜਾ ਵੜੇ ਕਈ ਥਾਵਾਂ ਤੇ। ਤੇ ਅੱਜ ਮੈਂ ਆਪਣੇ ਯਾਰ ਬੇਲੀ ਖਜ਼ਾਨ ਤੇ ਲਵਪ੍ਰੀਤ ਨੂੰ ਮਿਲਿਆ ਸੀ ਤੇ ਬੜਾ ਚੰਗਾ ਲੱਗਾ, ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਇੱਕ ਨੈਗੇਟਿਵਿਟੀ ਪਾਈ ਜਾਂਦੀ ਆ ਕਿ ਬਈ ਇੱਥੇ ਯਾਰ ਬੇਲੀ ਫੋਨ ਨਹੀਂ ਚੁੱਕਦੇ, ਤੇ ਮੇਰੇ ਨਾਲ ਇੱਥੇ ਉਲਟ ਹੋਇਆ ਕਿ ਮੈਨੂੰ ਮੇਰੇ ਯਾਰਾਂ ਬੇਲੀਆਂ ਨੇ ਫੋਨ ਲਾ ਕੇ ਆਪ ਸੱਦਿਆ ਤੇ ਨਾਲੇ ਘੁਮਾਇਆ ਫਿਰਾਇਆ। ਤੇ ਮੈਨੂੰ ਤਾਂ ਇੱਥੋਂ ਕੈਨੇਡਾ ਤੋਂ ਪੋਜ਼ੀਟਿਵਿਟੀ ਮਿਲੀ ਆ ਤੇ ਆਪਾਂ ਨੂੰ ਨੈਗੇਟਿਵਿਟੀ ਨਹੀਂ ਮਿਲੀ, ਕਿਉਂਕਿ ਆਪਣੇ ਯਾਰ ਬੇਲੀ ਲੰਗੋਟੀਏ ਸੀ ਤੇ ਇੱਕ ਬਚਪਨ ਵਾਲੇ ਸੀ।